ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। 65 ਸਾਲ ਤੋਂ ਉੱਪਰ ਸਾਰੇ ਹੀ ਪੈਨਸ਼ਨਰਸ ਦੇ ਲਈ ਜੋ ਨਵੀਂ ਸਕੀਮ, ਉਹ ਤੁਹਾਡੇ ਨਾਲ ਡਿਸਕਸ ਕਰਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਜਿਨ੍ਹਾਂ ਨੇ ਹਾਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਮੁਲਾਜ਼ਮ ਸਾਥੀਆਂ ਤੇ ਪੈਨਸ਼ਨ ਸਾਥੀਆਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਤੁਸੀਂ ਹਰ ਤਰ੍ਹਾਂ ਦੀ ਅਪਡੇਟ ਇਸ ਚੈਨਲ ਤੋਂ ਪ੍ਰਾਪਤ ਕਰ ਸਕੋ। ਸੋ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਅਪਲੋਡ ਕੀਤੀ ਸੀ ਇਸ ਚੈਨਲ ਦੇ ਉੱਪਰ ਕਿ 65 ਸਾਲ ਤੋਂ ਉੱਪਰ ਜਿੰਨੇ ਵੀ ਬਜ਼ੁਰਗ ਨੇ ਤੇ ਪੈਨਸ਼ਨਰਸ ਨੇ, ਉਹਨਾਂ ਲਈ ਇੱਕ ਨਵੀਂ ਸਕੀਮ ਜਿਹੜੀ ਸ਼ੁਰੂ ਹੋਈ ਹੈ, ਜਿਸ ਦੇ ਵਿੱਚ ਕਾਫੀ ਕੁਐਸਚਨ ਸੀ ਕਿ ਔਰਤਾਂ ਦੇ ਵੀ ਕੁਐਸਚਨ ਸੀ ਤੇ ਨਾਲ ਹੀ ਉਹਨਾਂ ਮੁਲਾਜ਼ਮਾਂ ਤੇ ਉਹਨਾਂ ਬਜ਼ੁਰਗਾਂ ਦੇ ਕੁਐਸਚਨ ਸੀ ਵੀ ਕੌਣ-ਕੌਣ ਇਸ ਸਹੂਲਤ ਦਾ ਜਿਹੜਾ ਫਾਇਦਾ ਲੈ ਸਕਦੇ ਨੇ। ਇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ 65 ਸਾਲ ਤੋਂ ਉੱਪਰ ਕੁਛ ਕੁ ਸਕੀਮਾਂ ਨੇ ਜੋ ਅਪਲਾਈ ਨਹੀਂ ਹੁੰਦੀਆਂ ਸੀ, ਜਿਵੇਂ ਹੈਲਥ ਨੂੰ ਲੈ ਕੇ ਇੰਸ਼ੋਰੈਂਸ ਜਿਹੜੀ ਹੁੰਦੀ ਸੀ, ਉਹ 65 ਸਾਲ ਤੋਂ ਬਾਅਦ ਅਪਲਾਈ ਨਹੀਂ ਹੁੰਦੀ ਸੀਗੀ। ਤਾਂ ਪਰ ਜ਼ਿਆਦਾਤਰ ਜਿਹੜੀਆਂ ਹੈਲਥ ਨੂੰ ਲੈ ਕੇ ਇਸ਼ੂ ਹੁੰਦੇ ਆ, ਉਹ ਵੱਧਦੀ ਉਮਰ ਦੇ ਕਾਰਨ ਹੀ ਜਿਹੜੇ ਪੈਦਾ ਹੁੰਦੇ ਆ, ਜਿਸ ਦੇ ਵਿੱਚ ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਨੂੰ ਕਾਫੀ ਜਿਹੜੀਆਂ ਸਰਕਾਰ ਵੱਲੋਂ ਸਹੂਲਤਾਂ ਪ੍ਰੋਵਾਈਡ ਹੁੰਦੀਆਂ ਨੇ ਆਲਰੇਡੀ, ਬਟ ਕਈ ਕੰਟਰੈਕਟ ਬੇਸ 'ਤੇ ਹੁੰਦੇ ਆ ਜਾਂ ਕਈ ਇਹੋ ਜਿਹੇ ਮੁਲਾਜ਼ਮ ਨੇ ਜਿਨ੍ਹਾਂ ਨੂੰ ਸਰਕਾਰ ਵੱਲੋਂ ਉਹ ਵਾਲੇ ਭੱਤੇ ਨਹੀਂ ਪ੍ਰਾਪਤ ਹੁੰਦੇ। ਤਾਂ ਉਹਨਾਂ ਦੇ ਲਈ ਇਹ ਵੀਡੀਓ ਜਿਹੜੀ ਬਣਾਈ ਸੀ ਕਿ 65 ਸਾਲ ਤੋਂ ਉੱਪਰ ਜਿਹੜੇ ਉਸ ਤਰ੍ਹਾਂ ਦੇ ਮੁਲਾਜ਼ਮ ਨੇ ਤੇ ਦੂਸਰੇ ਜੋ ਨੌਕਰੀ ਨਹੀਂ ਕਰਦੇ, ਚਾਹੇ ਉਹ ਔਰਤਾਂ ਨੇ ਚਾਹੇ ਉਹ ਪੁਰਸ਼ ਨੇ, ਕਿਉਂਕਿ ਇਹਦੇ ਵਿੱਚ ਸਿਰਫ ਬਜ਼ੁਰਗਾਂ ਦਾ ਮਤਲਬ ਇਹ ਨਹੀਂ ਕਿ ਉਹਦੇ ਵਿੱਚ ਸਿਰਫ ਪੈਨਸ਼ਨਸ ਜਾਂ ਜੋਬ ਕਰਨ ਵਾਲੇ ਹੀ ਆਉਣਗੇ। ਇਹਦੇ ਵਿੱਚ ਹੈਲਥ ਬੀਮੇ ਨੂੰ ਲੈ ਕੇ ਚੇਂਜ ਹੋਏ ਆ ਸਾਰੇ ਹੀ ਲੋਕਾਂ ਲਈ, ਜੋ ਇੰਡੀਆ ਦੇ ਲੋਕ ਨੇ, ਜੋ ਉਹਨਾਂ ਕੰਪਨੀਆਂ ਤੋਂ ਫਾਇਦਾ ਲੈਣਾ ਚਾਹੁੰਦੇ ਆ, ਹੈਲਥ ਪਾਲਿਸੀਜ਼ ਲੈਣਾ ਚਾਹੁੰਦੇ ਆ, ਉਹਨਾਂ ਦੇ ਵਿੱਚ ਕੁਛ ਕੁ ਨਵੇਂ ਨਿਯਮ ਬਣੇ ਆ। ਉਹ ਵੀਡੀਓ ਤੁਸੀਂ ਡਿਟੇਲ ਵਿੱਚ ਸੁਣ ਸਕਦੇ ਹੋ। ਉਹਦੇ ਵਿੱਚ ਹੋਰ ਵੀ ਤਿੰਨ ਚਾਰ ਜਿਹੜੀਆਂ ਕੈਟਾਗਰੀਜ਼ ਦੇ ਵਿੱਚ ਬਦਲਾਅ ਆਏ, ਉਹ ਵੀ ਮੈਂ ਡਿਸਕਸ ਕੀਤੇ ਆ। ਪਰ ਜਿਹੜਾ ਇਹਦੇ ਵਿੱਚ ਮੈਂ ਤੁਹਾਨੂੰ ਵੀਡੀਓ ਬਣਾ ਕੇ ਕਲੀਅਰ ਕਰਨਾ ਚਾਹੁੰਦੀ ਸੀ ਕਿ ਚਾਹੇ ਉਹ ਔਰਤਾਂ ਨੇ ਚਾਹੇ ਉਹ ਪੁਰਸ਼ ਨੇ, ਜਿਹੜੇ 65 ਸਾਲ ਦੀ ਉਮਰ ਪੂਰੀ ਕਰ ਚੁੱਕੇ ਆ, ਉਸ ਤੋਂ ਬਾਅਦ ਉਹਨਾਂ ਦੇ ਜੋ ਜਿਵੇਂ ਹੁੰਦਾ ਕਿ ਵੱਧਦੀ ਉਮਰ ਦੇ ਕਾਰਨ ਕਾਫੀ ਜਿਹੜੇ ਸਿਹਤ ਨੂੰ ਇਸ਼ੂ ਆਉਣੇ ਸ਼ੁਰੂ ਹੋ ਜਾਂਦੇ ਆ, ਤਾਂ ਉਹਨਾਂ ਨੂੰ ਜਿਹੜੇ ਕਾਫੀ ਖਰਚੇ ਝੱਲਣੇ ਪੈਂਦੇ ਆ ਆਪਣੀ ਜੇਬ ਦੇ ਵਿੱਚੋਂ। ਤਾਂ ਹੁਣ ਚਾਹੇ ਉਹ 65 ਸਾਲ ਤੋਂ ਉੱਪਰ ਕੋਈ ਬਜ਼ੁਰਗ ਹੈ, ਚਾਹੇ ਉਹ ਕੋਈ ਔਰਤ ਹੈ, ਚਾਹੇ ਮਰਦ ਹੈ, ਜੋ ਵੀ ਹੈ, ਤਾਂ ਉਹ ਇਸ ਹੈਲਥ ਇੰਸ਼ੋਰੈਂਸ ਦਾ ਜਿਹੜਾ ਫਾਇਦਾ ਲੈ ਸਕਦੇ ਹੈ, ਕਿਉਂਕਿ ਹੈਲਥ ਇੰਸ਼ੋਰੈਂਸ ਦੇ ਵਿੱਚ ਅਸੀਂ ਕੁਛ ਕੁ ਪੇਮੈਂਟ ਹੈ ਜਿਹੜੀ ਉਹ ਪਹਿਲਾਂ ਸਾਲ ਤੋਂ ਪਹਿਲਾਂ ਭਰ ਦਿੰਦੇ ਹਾਂ, ਤਾਂ ਜਦੋਂ ਅਸੀਂ ਉਸ ਚੀਜ਼ ਦਾ ਇਲਾਜ ਕਰਾਉਂਦੇ ਤਾਂ ਸਾਨੂੰ ਜਿਹੜਾ ਉਹ ਪਾਲਿਸੀ ਦੇ ਵਿੱਚ ਜਿਹੜੀ ਬਣਦੀ ਜਿਹੜੀ ਰਕਮ ਹੈ ਉਹ ਮਿਲ ਜਾਂਦੀ ਹੈ, ਤਾਂ ਜੋ ਸਾਡਾ ਜਿਹੜਾ ਖਰਚਾ ਬਚ ਜਾਂਦਾ, ਕਿਉਂਕਿ ਵੱਡੀਆਂ ਬਿਮਾਰੀਆਂ ਦਾ ਖਰਚਾ ਝੱਲਣਾ ਹਰ ਇੱਕ ਇਨਸਾਨ ਲਈ ਸੌਖਾ ਨਹੀਂ ਹੁੰਦਾ। ਤਾਂ ਹੁਣ ਜਿਹੜੇ 65 ਸਾਲ ਤੋਂ ਉੱਪਰ ਕੋਈ ਵੀ ਬਜ਼ੁਰਗ ਹੈ, ਚਾਹੇ ਉਹ 60 ਸਾਲ ਦਾ ਹੈ, 70 ਸਾਲ ਦਾ, 80 ਸਾਲ ਦਾ ਹੈ, ਉਹ ਹੁਣ ਆਪਣੀ ਹੈਲਥ ਇੰਸ਼ੋਰੈਂਸ ਕਰਾ ਸਕਦਾ। ਪ੍ਰਾਈਵੇਟ ਜਿਹੜੀਆਂ ਲਿਮਟਿਡ ਆਪਣੀਆਂ ਪਾਲਿਸੀਜ਼ ਨੇ, ਉਹਨਾਂ ਦੇ ਵਿੱਚ ਉਹ ਅਪਲਾਈ ਕਰ ਸਕਦਾ। ਤਾਂ ਉਹਦੇ ਨਾਲ ਹੁਣ ਕੀ ਹੈ ਵੀ ਉਹ ਵੀ ਜਿਵੇਂ ਆਪਾਂ ਆਮ ਲੋਕ ਅਪਲਾਈ ਕਰਦੇ ਸੀਗੇ, ਤਾਂ ਉਵੇਂ ਹੀ ਹੁਣ ਉਹ ਫਾਇਦਾ ਲੈ ਸਕਦੇ ਆ, ਤੇ ਜਿਹਦੇ ਕਰਕੇ ਕਾਫੀ ਜ਼ਿਆਦਾ ਜਿਹੜਾ ਇਹਦਾ ਫਾਇਦਾ ਹੋਊਗਾ ਬਜ਼ੁਰਗਾਂ ਨੂੰ ਤੇ ਨਾਲ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਕਾਫੀ ਕਾਰਨ ਹੁੰਦੇ ਨੇ, ਅੱਗੇ ਹੈਲਥ ਨੂੰ ਲੈ ਕੇ, ਤਾਂ ਉਹ ਆਪਣੀਆਂ ਬਿਮਾਰੀ ਨੂੰ ਓਨਾ ਖਰਚਾ ਨਹੀਂ ਦੇ ਸਕਦੇ, ਤਾਂ ਕਈਆਂ ਨੂੰ ਇਸ ਆਪਣੀ ਜਾਨ ਤੋਂ ਵੀ ਹੱਥ ਧੋਣੇ ਪੈ ਜਾਂਦੇ ਆ। ਤਾਂ ਹੁਣ ਉਹੋ ਜਿਹੇ ਇਸ਼ੂ ਨਹੀਂ ਹੈਗੇ, ਤਾਂ ਤੁਸੀਂ ਆਪਣੇ ਬਜ਼ੁਰਗਾਂ ਦੀ ਹੈਲਥ ਇੰਸ਼ੋਰੈਂਸ ਕਰਾ ਸਕਦੇ ਹੋ। ਤਾਂ ਪਾਲਿਸੀਜ਼ ਦੇ ਵਿੱਚ ਕਾਫੀ ਜਿਹੜੇ ਹੁਣ ਬਦਲਾਵ ਹੋ ਚੁੱਕੇ, ਉਹ ਮੈਂ ਪਿਛਲੀ ਵੀਡੀਓ ਦੇ ਵਿੱਚ ਸਾਰਾ ਦੱਸਿਆ, ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਬਾਕੀ ਹੋਰ ਵੀ ਜਿਹੜੀਆਂ ਸਕੀਮਾਂ ਹੁੰਦੀਆਂ ਨੇ ਜਾਂ ਕੋਈ ਪੈਨਸ਼ਨਸ ਜਾਂ ਮੁਲਾਜ਼ਮਾਂ ਦੀਆਂ, ਜਿਵੇਂ ਹੁਣ ਆਹ ਨਿਊਜ਼ ਕਾਫੀ ਆ ਰਹੀ ਹੈ ਕਿ ਪੁਰਾਣੀ ਪੈਨਸ਼ਨ ਬਹਾਲੀ ਸਕੀਮ ਦਾ ਵੀ ਕਾਫੀ ਮੁੱਦਾ ਹੈ। ਇਸ ਦੇ ਵਿੱਚ ਵੀ ਪੰਜਾਬ ਸਰਕਾਰ ਨੇ ਕਾਫੀ ਉਮੀਦਾਂ ਜਤਾਈਆਂ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਵਿੱਚ ਵੀ ਕੋਈ ਹਾਂ ਪੱਖੀ ਹੁੰਗਾਰਾ ਆਉਂਦਾ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਛੇਵੇਂ ਪੇ ਕਮਿਸ਼ਨ ਦੇ ਨਾਲ ਸੰਬੰਧਿਤ ਵੀ ਹਰ ਤਰ੍ਹਾਂ ਦੀ ਅਪਡੇਟ ਅਸੀਂ ਇਸ ਚੈਨਲ ਤੇ ਸਾਂਝੀ ਕਰਦੇ ਰਹਿੰਦੇ ਹਾਂ, ਸੋ ਤੁਸੀਂ ਇਸ ਚੈਨਲ ਦੇ ਨਾਲ ਜੁੜ ਸਕਦੇ ਹੋ। ਤਾਂ ਕੋਸ਼ਿਸ਼ ਹੁੰਦੀ ਆ ਹਰ ਤਰ੍ਹਾਂ ਦੀ ਜੋ ਤੁਹਾਨੂੰ ਅਪਡੇਟ ਹੈ ਉਹ ਜੋ ਵੀ ਐਕੂਰੇਟ ਹੋਵੇ, ਸ਼ੁੱਧ ਹੋਵੇ, ਤੁਹਾਨੂੰ ਕੋਈ ਗਲਤ ਇਨਫੋਰਮੇਸ਼ਨ ਨਾ ਦਿੱਤੀ ਜਾਵੇ। ਤੁਸੀਂ ਇਸ ਚੈਨਲ ਦੇ ਉੱਪਰੋਂ ਆਪਣੇ ਨਾਲ ਸੰਬੰਧਿਤ ਸਾਰੇ ਆਫੀਸ਼ੀਅਲ ਨੋਟੀਫਿਕੇਸ਼ਨ ਤੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਧੰਨਵਾਦ ਜੀ।